ਅਧਿਆਪਕਾਂ ਵੱਲੋਂ ਲਗਾਤਾਰ ਪੜ੍ਹੋ ਪੰਜਾਬ ਪੜ੍ਹਾਓ ਪੰਜਾਬ ਪ੍ਰੋਜੈਕਟ ਦਾ ਵਿਰੋਧ ਕੀਤਾ ਜਾ ਰਿਹਾ ਹੈ। school 'ਚ ਬੱਚਿਆਂ ਦੀ ਟੈਸਟਿੰਗ ਲਈ ਆ ਰਹੀਆਂ ਟੀਮਾਂ ਖਿਲਾਫ ਪ੍ਰਦਰਸ਼ਨ ਕਰਕੇ ਰੋਸ ਪ੍ਰਗਟਾਇਆ ਜਾ ਰਿਹਾ ਹੈ। ਪਰ gidhar baha 'ਚ ਟੀਮਾਂ ਵੱਲੋਂ ਬੱਚਿਆਂ ਦੀ ਪ੍ਰੀਖਿਆ ਕਰਾਉਣ ਲਈ school ਦੇ ਮੇਨ ਗੇਟ ਨੂੰ ਤਾਲਾ ਲਗਾ ਕੇ ਸਟਾਫ ਨੂੰ ਨਜ਼ਰਬੰਦ ਕਰ ਦਿੱਤਾ ਗਿਆ, ਜਿਸ ਦੇ ਖਿਲਾਫ ਅਧਿਆਪਕਾਂ ਵੱਲੋਂ ਜ਼ੋਰਦਾਰ ਪ੍ਰਦਰਸ਼ਨ ਕੀਤਾ ਗਿਆ ਅਤੇ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ gidhar baha ਦੇ ਤਹਿਸੀਲਦਾਰ ਨੇ ਮੌਕੇ ਤੇ ਪਹੁੰਚ ਕੇ school ਦਾ ਤਾਲਾ ਖੁਲਵਾਇਆ। ਅਧਿਆਪਕਾਂ ਦਾ ਕਹਿਣਾ ਸੀ ਕਿ ਟੀਮ ਵੱਲੋਂ ਧੱਕੇ ਨਾਲ ਬੱਚਿਆਂ ਦੀ ਪ੍ਰੀਖਿਆ ਲਈ ਜਾ ਰਹੀ ਹੈ, ਜਦਕਿ ਉਹਨਾਂ ਵੱਲੋਂ ਪਹਿਲਾਂ ਤੋਂ ਹੀ ਇਸ ਮੁਹਿੰਮ ਦਾ ਬਾਈਕਾਟ ਕੀਤਾ ਜਾ ਚੁੱਕਿਆ।
ਨਹੀਂ ਸਰ, ਐਕਚੁਅਲੀ ਟੈਸਟਿੰਗ ਦਾ ਸੀਗਾ ਸਾਡਾ ਪੰਜਾਬ ਲੈਵਲ 'ਤੇ ਬਾਈਕਾਟ ਹੈ ਇਸ ਗੱਲ ਦਾ ਵੀ ਅਸੀਂ ਟੈਸਟਿੰਗ ਨਹੀਂ ਹੋਣ ਦੇਣੀ ਗੀ।
ਹੂੰ ਹੂੰ
ਪਰ ਜਦੋਂ ਤਹਿਸੀਲਦਾਰ ਸਾਹਿਬ ਆਏ, ਉਹ ਕਹਿੰਦੇ, ਮੈਡਮ ਤੁਸੀਂ ਦੱਸੋ ਵੀ ਤੁਸੀਂ ਟੈਸਟਿੰਗ ਕਿਉਂ ਨਹੀਂ ਹੋਣ ਦੇਣੀ? ਮੈਂ ਕਿਹਾ ਜੀ ਇਹ ਪੰਜਾਬ ਲੈਵਲ ਦੀ ਗੱਲ ਹੈ, ਅਸੀਂ ਆਪਦੇ ਯੂਨੀਅਨ ਸਾਥੀਆਂ ਦੇ ਨਾਲ ਹੈਗੇ ਹਾਂ।
ਹੂੰ
ਉਹ ਕਹਿੰਦੇ, ਮੈਡਮ ਵੀ ਟੈਸਟਿੰਗ ਤਾਂ ਦੇਖੋ ਹੋਊਗੀ ਹੋਊਗੀ, ਤੁਸੀਂ ਪਲੀਜ਼ ਆਪਦਾ ਪਰਸ ਵੀ ਚੁੱਕੋ ਅਤੇ ਕਲਾਸ ਤੋਂ ਬਾਹਰ ਬੈਠੋ, ਤੁਸੀਂ ਮਤਲਬ ਆਫਿਸ 'ਚ ਜਾ ਕੇ ਬੈਠੋ, ਤੁਸੀਂ ਆਪਦੀ ਕਲਾਸ ਦੀ ਤੁਹਾਡੀ ਟੈਸਟਿੰਗ ਹੋਣੀ ਹੈ, ਤੁਸੀਂ ਆਪਦੀ ਕਲਾਸ 'ਚ ਨਹੀਂ ਜਾਣਾ ਜੀ।
ਤੁਹਾਨੂੰ ਕਲਾਸ ਚੋਂ ਬਾਹਰ ਕੱਢ ਦਿੱਤਾ ਗਿਆ ਜੀ?
ਹਾਂਜੀ ਹਾਂਜੀ, ਮੈਨੂੰ ਉਹਨਾਂ ਨੇ ਕਲਾਸ ਤੋਂ ਕਿਹਾ ਵੀ ਤੁਸੀਂ ਬਾਹਰ ਚਲੇ ਜਾਓ।
ਨਹੀਂ, ਇਸ ਤਰ੍ਹਾਂ school ਦੇ ਵਿੱਚ ਤੁਸੀਂ ਤੁਹਾਨੂੰ ਇਸ ਤਰ੍ਹਾਂ ਨਹੀਂ ਲੱਗ ਰਿਹਾ ਵੀ ਨਜ਼ਰਬੰਦ ਹੋ ਤੁਸੀਂ school ਦੇ ਵਿੱਚ?
ਹਾਂਜੀ ਹਾਂਜੀ ਸਰ, ਅਸੀਂ ਤਾਂ ਦੇਖੋ ਬਹੁਤ ਪਰੇਸ਼ਾਨ ਹੈਗੇ ਆ। ਸਵੇਰ ਦੇ ਅਸੀਂ ਆਪਦੇ ਦਫ਼ਤਰ 'ਚ ਬੈਠੇ ਹੈਗੇ ਆ, ਆਪਦੇ school ਵਿੱਚ ਅਸੀਂ ਹੈ ਇੱਕ ਮਤਲਬ ਕੈਦੀਆਂ ਵਾਲਾ ਮਤਲਬ ਮਾਹੌਲ ਬਣਿਆ ਹੋਇਆ ਹੈਗਾ।
school ਦੇ ਵਿੱਚ ਤੁਹਾਡੇ ਪੁਲਿਸ ਆਈ ਹੈ, ਤੁਹਾਨੂੰ ਕਿਸ ਤਰ੍ਹਾਂ ਲੱਗ ਰਿਹਾ ਹੈਗਾ?
ਜੀ, ਬਹੁਤ ਡਰ ਲੱਗ ਰਿਹਾ ਜੀ।
ਡਰ ਲੱਗ ਰਿਹਾ ਹੈ?
ਪੜ੍ਹਨ ਦਾ ਜੀ ਕਰਦਾ ਜਾਂ ਤੁਹਾਡੀ ਪੜ੍ਹਾਈ ਖਰਾਬ ਹੋ ਰਹੀ ਹੈ? ਕਿਸ ਤਰ੍ਹਾਂ ਦਾ ਮਾਹੌਲ ਹੈਗਾ ਇਸ 'ਤੇ?
ਜੀ, ਇਹ ਜੀ ਸਾਡੀ ਪੜ੍ਹਾਈ ਖਰਾਬ ਹੋਣ ਦਾ ਮਾਹੌਲ ਹੈ।
ਪੇਪਰ ਕਦੋਂ ਆ ਤੁਹਾਡੇ?
ਜੀ, ਅਗਲੇ ਮਹੀਨੇ 'ਚ ਜੀ।
ਅਗਲੇ ਮਹੀਨੇ 'ਚ ਹੈ, ਠੀਕ ਹੈ।
ਇਸ ਪੂਰੇ ਮਾਮਲੇ ਦੇ ਚੱਲਦੇ school ਦੇ ਬੱਚੇ ਕਾਫੀ ਸਹਿਮੇ ਹੋਏ ਨਜ਼ਰ ਆਏ। ਬੱਚਿਆਂ ਦਾ ਕਹਿਣਾ ਸੀ ਕਿ ਇਸ ਸਭ ਦੇ ਚੱਲਦੇ ਉਹਨਾਂ ਦੀ ਪੜ੍ਹਾਈ ਖਰਾਬ ਹੋ ਰਹੀ ਹੈ।
ਪੜ੍ਹਾਈ ਕਰਨ ਨੂੰ ਤੁਹਾਡਾ ਜੀ ਕਰਦਾ ਹੈ?
ਹਾਂਜੀ।
ਤੇ ਪਰ ਇਹੋ ਜਿਹੇ ਮਾਹੌਲ 'ਚ ਤੁ- ਤੁਸੀਂ ਪੜ੍ਹਾਈ ਕਰ ਰਹੇ ਹੋ ਕਿ ਨਹੀਂ ਕਰ ਰਹੇ ਹੁਣ ਇਸ ਟਾਈਮ?
ਜੀ ਨਹੀਂ ਜੀ।
ਨਹੀਂ ਕਰ ਰਹੇ। ਪੁਲਿਸ ਨੂੰ ਤੁਹਾਡੇ school ਦੇ ਵਿੱਚ ਮਤਲਬ ਆਉਣਾ ਚਾਹੀਦਾ ਕਿ ਨਹੀਂ ਆਉਣਾ ਚਾਹੀਦਾ?
ਜੀ ਨਹੀਂ ਜੀ।
ਨਹੀਂ ਆਉਣਾ ਚਾਹੀਦਾ। ਕਿਸ ਤਰ੍ਹਾਂ ਦੇ ਜਿਹੜੇ ਦੂਸਰੇ ਬੱਚੇ ਵੀ, ਕਿਸ ਤਰ੍ਹਾਂ ਦਾ ਮਾਹੌਲ ਜਿਹੜਾ ਕੀ ਲੱਗ ਰਿਹਾ ਤੁਹਾਨੂੰ? ਡਰ ਵਗੈਰਾ ਲੱਗ ਰਿਹਾ ਕਿ?
ਹਾਂਜੀ, ਲੱਗ ਰਿਹਾ।
ਲੱਗ ਰਿਹਾ। ਤੁਹਾਡੇ ਮਾਸਟਰ ਟੀਚਰ ਜਿਹੜੇ ਹੈਗੇ ਤੁਹਾਨੂੰ ਵਧੀਆ ਪੜ੍ਹਾ ਰਹੇ ਹੈ ਕਿ ਨਹੀਂ ਪੜ੍ਹਾ ਰਹੇ?
ਹਾਂਜੀ, ਪੜ੍ਹਾ ਰਹੇ ਆ ਜੀ।
ਵਧੀਆ ਪੜ੍ਹਾ ਰਹੇ ਹੈ।
ਹਾਂਜੀ।
ਅਧਿਆਪਕਾਵਾਂ ਅਤੇ school ਦੇ ਬੱਚਿਆਂ ਨੂੰ ਨਜ਼ਰਬੰਦ ਕਰਨ ਦੀ ਖਬਰ ਜਿਵੇਂ ਹੀ ਨਜ਼ਦੀਕੀ ਸ਼ਹਿਰਾਂ ਦੇ ਸਕੂਲੀ ਅਧਿਆਪਕਾਵਾਂ ਨੂੰ ਲੱਗੀ ਤਾਂ ਉਹ ਥੋੜ੍ਹੀ ਦੇਰ ਵਿੱਚ ਹੀ school ਦੇ ਬਾਹਰ ਪਹੁੰਚ ਗਏ ਅਤੇ ਪੰਜਾਬ school ਸਿੱਖਿਆ ਬੋਰਡ ਅਤੇ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕਰਨ ਲੱਗੇ।
ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਰਣਜੀਤ ਸਿੰਘ ਭਲਾਈਆਣਾ ਜੀ।
ਰਣਜੀਤ ਸਿੰਘ ਜੀ, ਕੀ ਕਹਿਣਾ ਚਾਹੋਗੇ ਜਿਹੜੇ ਕੰਟਰੋਵਰਸੀ ਜਿਹੜੀ ਪੈਦਾ ਹੋਈ ਹੈ ਇੱਥੇ?
ਕੱਲ ਸਾਡੇ ਜ਼ਿਲ੍ਹਾ ਦੇ ਸਿੱਖਿਆ ਅਫਸਰ ਨੇ ਸਾਡੇ ਇੱਕ ਅਧਿਆਪਕ ਦੇ ਥੱਪੜ ਮਾਰਿਆ। ਉਸ ਤੋਂ ਬਾਅਦ ਪ੍ਰਸ਼ਾਸਨ ਨੇ ਵਿੱਚ ਪੈ ਕੇ, ਮਲੋਟ ਦੇ ਐਸਡੀਐਮ ਸਾਹਿਬ ਨੇ ਵਿੱਚ ਪੈ ਕੇ ਸਾਡਾ ਇੱਕ ਸਮਝੌਤਾ ਕਰਾਇਆ ਸੀ ਵੀ ਕਿਸੇ ਵੀ school ਦੀ ਟੈਸਟਿੰਗ ਨਹੀਂ ਕੀਤੀ ਜਾਊਗੀ ਤੇ ਸਿੱਖਿਆ ਅਧਿਕਾਰੀ ਕਿਸੇ ਕਿਸਮ ਦਾ ਕੋਈ ਪ੍ਰੈਸ਼ਰ ਕ੍ਰੀਏਟ ਨਹੀਂ ਕਰਨਗੇ। ਤਾਂ ਸਾਡੇ ਇਸ ਪਿੰਡ ਦੇ ਥੇੜੀ ਪਿੰਡ ਦੇ ਜਿਹੜੇ ਮਾਸਟਰ ਹੈ, ਤੜਕੇ school ਚੋਂ ਉਹਨਾਂ ਨੇ ਲਿਖ ਕੇ ਵੀ ਦਿੱਤਾ, ਐਸਐਮ ਐਸਐਮਸੀ ਕਮੇਟੀ ਵੱਲੋਂ ਵੀ ਲਿਖ ਕੇ ਦਿੱਤਾ, ਨਾਲ ਉਹਨਾਂ ਅਧਿਆਪਕਾਂ ਨੇ ਇਹ ਵੀ ਲਿਖ ਕੇ ਦਿੱਤਾ ਵੀ ਅਸੀਂ ਇਹ ਟੈਸਟਿੰਗ ਨਹੀਂ ਕਰਾਉਣਾ ਚਾਹੁੰਦੇ।
ਉਸ ਤੋਂ ਬਾਅਦ ਬਾਵਜੂਦ ਇੱਕ ਵਾਰੀ ਸੀਐਮਟੀ ਬੀਐਮਟੀ ਚਲੇ ਗਏ, ਪਰ ਫਿਰ ਇੱਕ ਪ੍ਰਸ਼ਾਸਨਿਕ ਅਮਲਾ ਲੈ ਕੇ ਇੱਥੋਂ ਦੇ ਤਹਿਸੀਲਦਾਰ ਸਾਹਿਬ, ਐਸਐਚਓ ਸਾਹਿਬ ਤੇ ਭਾਰੀ ਫੋਰਸ ਨਾਲ ਇੱਥੇ ਪਹੁੰਚੇ ਤੇ ਨਾਲ ਹੀ ਇੱਥੋਂ ਦੇ ਜਿਹੜੇ ਸੱਤਾ ਤੇ ਧਿਰ ਦੇ ਆਗੂ, ਉਹ ਵੀ ਪੰਚਾਇਤ ਇੱਥੇ ਪਹੁੰਚੀ ਤੇ ਉਹਨਾਂ ਨੇ ਉਹ ਟੈਸਟਿੰਗ ਚਲਾਉਣ ਦੀ ਕੋਸ਼ਿਸ਼ ਕੀਤੀ। ਸਾਡੇ ਨਾਲ ਸਰਕਾਰ ਜਿਹੜੇ ਕੀਤੇ ਵਾਅਦੇ ਹੈ, ਜਿੰਨਾ ਚਿਰ ਪੂਰਾ ਨਹੀਂ ਕਰਦੀ, ਇਹ ਟੈਸਟਿੰਗ ਦਾ ਬਾਈਕਾਟ ਜਾਰੀ ਰਹੂਗਾ। ਤੇ ਸਾਡੇ ਅਧਿਆਪਕ ਜਿਨ੍ਹਾਂ ਨੇ ਪ੍ਰੈਸ ਦੀ ਹਾਜ਼ਰੀ 'ਚ ਬਾਈਟ ਦਿੱਤੀ ਵੀ ਅਸੀਂ ਟੈਸਟਿੰਗ ਨਹੀਂ ਕਰਾਉਣਾ ਚਾਹੁੰਦੇ, ਫਿਰ ਵੀ ਉਹਨਾਂ ਨੂੰ ਬੰਦੀ ਬਣਾ ਕੇ ਬੂਥ ਕੈਪਚਰ ਹੁੰਦੇ ਸੁਣੇ ਸੀ, ਅੱਜ ਸਾਡੇ ਸਰਕਾਰੀ school ਕੈਪਚਰ ਕਰ ਲਏ ਆ। ਅਸੀਂ ਪੰਜਾਬ ਸਰਕਾਰ ਨੂੰ, ਪੰਜਾਬ ਦੇ ਉਹ ਸੁੱਤੇ ਹੋਏ ਮੁੱਖ ਮੰਤਰੀ ਨੂੰ ਇਹ ਸੁਨੇਹਾ ਲਾਉਣਾ ਚਾਹੁੰਦੇ ਆ ਵੀ ਇੱਥੋਂ ਦੇ ਐਮਐਲਏ ਆਪਦੇ ਸਰਕਾਰ ਦੇ, ਜੇ ਤਾਂ ਉਹਨਾਂ ਦੇ ਸਰਕਾਰ ਤੰਤਰ ਹੱਥ 'ਚ ਹੀ ਹੈ ਨਹੀਂ ਤਾਂ ਉਹ ਬਿਆਨ ਦੇਣ ਵੀ ਇਹ ਮੇਰੇ ਤੋਂ ਬਿਨਾਂ ਪੁੱਛੇ ਹੋ ਰਿਹਾ, ਤੇ ਜੇ ਉਹ ਇਹੋ ਜਿਹੇ ਨਿੱਕੇ ਕੰਮਾਂ ਦੇ ਵਿੱਚ ਵੀ ਪੁਲਿਸ ਦੀ ਮਦਦ, ਆਪਦੀ ਪਾਰਟੀਬਾਜ਼ੀ ਦੀ ਮਦਦ ਲੈ ਕੇ, ਸਾਡੇ ਇਹ ਧਾਰਮਿਕ ਸਥਾਨ ਹੈ, ਸਾਡੇ ਗੁਰਦੁਆਰੇ ਮੰਦਿਰ ਵਰਗਾ ਪਵਿੱਤਰ ਚੀਜ਼ ਹੁੰਦੀ ਹੈ school, ਇਹ ਵਿੱਦਿਆ ਦਾ ਮੰਦਿਰ ਹੈ, ਜਿੱਥੇ ਅਧਿਆਪਕ ਬਾਹਰ ਖੜੇ ਹੈ, ਪੁਲਿਸ ਅੰਦਰ ਖੜੀ ਹੈ। ਸੋ ਅਸੀਂ ਬੇਨਤੀ ਕਰਦੇ ਹਾਂ, ਮੀਡੀਆ ਰਾਹੀਂ ਅਪੀਲ ਕਰਦੇ ਹਾਂ ਵੀ ਐਮਐਲਏ ਸਾਹਿਬ, ਇਸ ਹਲਕੇ ਦੇ ਐਮਐਲਏ ਸਾਹਿਬ, ਉਹਨਾਂ ਨੂੰ ਵੀ ਇਹ ਬੇਲੋੜੀ ਦਖਲ ਹੈ, ਜਿਹੜੀ ਸਿਆਸੀ ਜੰਗ ਹੈ, ਇਹਨੂੰ ਸਕੂਲਾਂ ਦੇ ਵਿੱਚ ਨਾ ਲਿਆਂਦਾ ਜਾਵੇ।
ਪੜ੍ਹੋ ਪੰਜਾਬ ਦੇ ਤਹਿਤ ਜਿਹੜਾ ਹੈਗਾ ਪੰਜਾਬ ਸਰਕਾਰ ਵੱਲੋਂ ਬੱਚਿਆਂ ਦੀ ਟੈਸਟਿੰਗ ਹੋ ਰਹੀ ਸੀ ਤੇ ਉਹਦੇ ਸੰਬੰਧ ਵਿੱਚ ਟੀਚਰ ਯੂਨੀਅਨ ਵੱਲੋਂ ਕੋਈ ਵਿਰੋਧ ਕੀਤਾ ਗਿਆ ਸੀ, ਪਰ ਪਿੰਡ ਵਾਲੇ ਪੇਰੈਂਟਸ ਤੇ ਇਹਨਾਂ ਦੇ ਬੱਚਿਆਂ ਦੇ ਪੇਰੈਂਟਸ ਤੇ ਪਿੰਡ ਵਾਲੇ ਚਾਹੁੰਦੇ ਸੀ ਵੀ ਸਾਡੇ ਬੱਚਿਆਂ ਦੀ ਟੈਸਟ ਹੋਵੇ ਤੇ ਇਹ ਮਸਲਾ ਸੀ। ਉਸ ਤੋਂ ਬਾਅਦ ਅ, ਕਾਫੀ ਟੈਸਟ ਹੋ ਗਿਆ ਸੀ, ਥੋੜ੍ਹਾ ਜਿਹਾ ਮਤਲਬ ਥੋੜ੍ਹਾ ਬਹੁਤੇ ਕੰਮ ਰਹਿ ਗਿਆ ਸੀ, ਤਕਰੀਬਨ ਟੈਸਟ ਜਿਹੜਾ ਮੁਕੰਮਲ ਹੋ ਗਿਆ ਪੀਸਫੁਲ, ਤੇ ਯੂਨੀਅਨ ਵਾਲੇ ਵੀ ਇਸ ਗੱਲ ਤੋਂ ਮਤਲਬ ਸੈਟੀਸਫਾਈ ਹੋ ਗਏ ਵੀ ਚਲੋ ਅ, ਅਸੀਂ ਜਾ ਰਹੇ ਹਾਂ।
ਸਰ, ਯੂਨੀਅਨ ਵਾਲੇ ਦੋਸ਼ ਲਾ ਰਹੇ ਆ ਵੀ ਪ੍ਰਸ਼ਾਸਨ ਨੇ ਪੁਲਿਸ ਦੀ ਸਹਾਇਤਾ ਨਾਲ ਉਹਨਾਂ ਨੂੰ ਬੰਦੀ ਬਣਾਇਆ ਟੀਚਰਾਂ ਨੂੰ ਅੰਦਰ।
ਨਹੀਂ, ਬੰਦੀ ਵਾਲੀ ਕੋਈ ਗੱਲ ਨਹੀਂ ਹੈ, ਟੀਚਰ ਆਪਣੀ ਡਿਊਟੀ ਤੇ ਹੈ। ਟੀਚਰਾਂ ਨੂੰ ਕਿਉਂ ਬੰਦੀ ਬਣਾਵਾਂਗੇ? ਟੀਚਰ ਆਪਣੀ ਡਿਊਟੀ ਤੇ ਬੈਠੇ।
ਲੌਕ ਲਾ ਕੇ ਸਰ, ਉਹਨਾਂ ਨੇ ਕਿਹਾ ਵੀ ਲੌਕ ਲਾ ਕੇ ਟੈਸਟਿੰਗ ਹੋਈ ਹੈ।
ਲੋਕ ਜਦੋਂ ਅ, ਲਾਇਆ ਹੈ, ਉਹ ਯੂਨੀਅਨ ਵਾਲੇ ਬਾਹਰ ਜਦੋਂ ਆਏ ਹੈ, ਉਸ ਤੋਂ ਬਾਅਦ ਲੋਕ ਲਾਇਆ ਗਿਆ। ਲੋਕ ਇਹ ਨਹੀਂ ਹੈ ਪਹਿਲਾਂ ਟੈਸਟਿੰਗ ਵੇਲੇ ਕੋਈ ਲੋਕ ਨਹੀਂ ਲੱਗਿਆ, ਪਿੰਡ ਦੇ ਬੱਚੇ ਵੀ ਆਉਂਦੇ ਜਾਂਦੇ ਰਹੇ ਹੈ, ਲੋਕ ਵਾਲੀ ਕੋਈ ਗੱਲ ਨਹੀਂ।
ਹਾਲਾਂਕਿ ਇਸ ਮਾਮਲੇ ਵਿੱਚ ਬੱਚਿਆਂ ਦੇ ਮਾਪਿਆਂ ਵੱਲੋਂ ਦਖਲਅੰਦਾਜ਼ੀ ਕਰਨ ਤੋਂ ਬਾਅਦ ਟੈਸਟ ਤਾਂ ਹੋ ਗਿਆ, ਪਰ ਚੋਣਾਂ ਵਿੱਚ ਬੂਥਾਂ ਤੇ ਕਬਜ਼ੇ ਕਰਕੇ ਵੋਟਾਂ ਪਵਾਉਣ ਦੇ ਮਾਮਲੇ ਤਾਂ ਕਈ ਸੁਣੇ ਸਨ। ਦਿਨ ਦਿਹਾੜੇ school ਤੇ ਕਬਜ਼ਾ ਕਰਕੇ ਪ੍ਰੀਖਿਆ ਕਰਵਾਉਣ ਦਾ ਇਹ ਮਾਮਲਾ ਹਰ ਪਾਸੇ ਚਰਚਾ ਦਾ ਵਿਸ਼ਾ ਸੀ। gidhar baha ਤੋਂ ਸੋਨੀ ਡੱਲਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ ਦੋ ਹਜ਼ਾਰ ਉੱਨੀ ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।